ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਵੀਡੀਓ ਦੇਖਣ ਵਾਲੇ ਮੇਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਮੋਗੇ ਜ਼ਿਲ੍ਹੇ ਦੇ ਪਿੰਡ ਰਾਮੂਵਾਲਾ, ਹਰਚੋਕੇ, ਬੁੱਟਰ, ਧੂਰਕੋਟ, ਡਾਲਾ, ਇਹ ਸਾਰੇ ਪਿੰਡਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਜੀ। ਮੇਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜਿੱਥੇ ਵੀ ਕਿਸੇ ਨੂੰ ਮਦਦ ਦੀ ਲੋੜ ਆ, ਆਪਾਂ ਰਲ ਮਿਲ ਕੇ ਸਾਰੇ ਉਹਨਾਂ ਪਿੰਡਾਂ ਦੀ ਮਦਦ ਕਰੀਏ। ਅਤੇ ਅੱਗੇ ਤੁਹਾਨੂੰ ਦਿਖਾਉਣੇ ਆ ਜੀ, ਦੇਖੋ ਗਰਾਊਂਡ, ਗਰਾਊਂਡ ਦੇ ਵਿੱਚ ਬੱਚੇ ਖੇਡਦੇ ਸੀਗੇ। ਅਤੇ ਆਹ ਦੇਖੋ ਤੁਸੀਂ, ਜਦੋਂ ਪਾਣੀ ਆਊਗਾ ਟੁੱਟੂਗਾ। ਦੇਖੋ ਇੰਨਾ ਕੁ ਜ਼ਿਆਦਾ ਪਾਣੀ ਆ ਗਿਆ ਜੀ, ਗਰਾਊਂਡ ਦੀ ਕੰਧ ਟੁੱਟ ਗਈ ਖਾਰ ਪੈ ਕੇ, ਪਿੱਛੋਂ ਇੰਨੇ ਡਰੇਨ ਦੇ ਵਿੱਚ ਦੀ ਪਾਣੀ ਆਇਆ। ਅਤੇ ਮੇਰੇ ਭੈ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਜੇ ਕਿਸੇ ਨੇ ਪਨੀਰੀ ਹਜੇ ਤੀਕਰ ਨਹੀਂ ਵਾਹੀ ਅਤੇ ਵਾਧੂ ਆ, ਵੀ ਬੇਨਤੀ ਕਰਦੇ ਹਾਂ ਵੀ ਇਹ ਵੀ ਵੇਚਣ ਦੀ ਨਾ ਹੀ ਖੇਚਲ ਕਰੋ, ਤਾਂ ਜੇ ਕਿਸੇ ਦੀ ਮਦਦ ਹੋ ਸਕੇ ਤਾਂ ਬਾਹਲਾ ਹੀ ਵਧੀਆ ਜੀ। ਬਾਕੀ ਕਿਸੇ ਦੀ ਖੁਆਇਸ਼ ਕੀ ਹੈ। ਅਤੇ ਮੇਰੇ ਵੀਰਾਂ ਨੂੰ ਬੇਨਤੀ ਹੈ ਜੀ, ਪਨੀਰੀ ਨਾ ਵਾਹੀ ਜਾਵੇ। ਅਤੇ ਝੋਨੇ ਦੇ ਜਿਹੜੇ ਹਿਸਾਬ ਨਾਲ ਪਾਣੀ ਆ ਜੀ, ਅਸੀਂ ਦੇਖ ਕੇ ਆਏ ਹਾਂ, ਬਹੁਤ ਜ਼ਿਆਦਾ ਪਾਣੀ ਆ ਜੀ, ਝੋਨੇ ਮਰਨ ਦੀ ਮਿਆਦ 'ਤੇ ਆ ਮੈਨੂੰ ਲੱਗਦਾ। ਅਤੇ ਪਰ ਆਪਾਂ ਹਰ ਸੰਭਵ ਉਹਨਾਂ ਦੀ ਮਦਦ ਕਰਨੀ ਹੈ, ਜਿਵੇਂ ਆਪਾਂ ਪਹਿਲਾਂ ਮਦਦ ਕੀਤੀ ਸੀ ਕੁਛ ਦੁਆਬੇ ਦੇ ਏਰੀਏ ਦੇ ਲੋਕਾਂ ਦੀ ਅਤੇ ਮਾਝੇ ਦੇ ਏਰੀਏ ਦੇ ਲੋਕਾਂ ਦੀ। ਉਹਨਾਂ ਨੂੰ ਵੀ ਬੇਨਤੀ ਹੈ, ਤੁਹਾਡੇ ਬਚਾਅ ਤਾਂ ਇੱਧਰਲੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਪਾਣੀ ਆ ਪਹੁੰਚ ਕੀਤੀ ਜਾਵੇ, ਉਹਨਾਂ ਨੂੰ ਪੁੱਛ ਕੇ ਅਤੇ ਉਹਨਾਂ ਦੀ ਮਦਦ ਕੀਤੀ। ਵਾਹਿਗੁਰੂ ਜੀ ਕਾ।